ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ ਅਠਾਈਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਦੀਪੀ, ਕਿਸ ਤਰ੍ਹਾਂ ਦੀ ਲੜਕੀ ਦੀ ਭਾਲ ਹੈ ਤੁਹਾਨੂੰ ਜੀਵਨ ਸਾਥੀ ਦੇ ਰੂਪ 'ਚ? ਦੀਪੀ ਨੇ ਅਗਲਾ ਸਵਾਲ ਕੀਤਾ। ਮੁੰਡਾ ਜੋ ਰਿਸ਼ਤੇ ਨੂੰ ਸਮਝੇ, ਦੁੱਖ ਸੁੱਖ 'ਚ ਸਾਥ ਦੇਵੇ, ਮਾੜੇ ਚੰਗੇ ਵਕਤ 'ਚ ਬਰਾਬਰ ਖੜੀ ਹੋਵੇ। ਦਾਜ ਦਹੇਜ ਦੀ ਕੋਈ ਜ਼ਰੂਰਤ ਨਹੀਂ, ਬਸ ਕੁੜੀ ਪੜ੍ਹੀ ਲਿਖੀ ਹੋਵੇ। ਦੀਪੀ ਨੇ ਤਕਦੀਰ ਦੀ ਪੜ੍ਹਾਈ ਲਿਖਾਈ ਬਾਰੇ ਵੀ ਦੱਸ ਦਿੱਤਾ ਤੇ ਬੋਲੀ, ਤੁਸੀਂ ਆਪਣੀਆਂ ਇੱਕ ਦੋ ਤਸਵੀਰਾਂ ਜ਼ਰੂਰ ਭੇਜ ਦੇਣਾ, ਬਾਕੀ ਜਿਵੇਂ ਵੀ ਗੱਲ ਹੋਈ ਮੈਂ ਤੁਹਾਨੂੰ ਘਰ ਪਹੁੰਚ ਕੇ ਫੋਨ ਕਰਾਂਗੀ। ਤੁਹਾਡਾ ਸ਼ੁਭ ਨਾਮ ਤੇ ਬਾਇਓਡਾਟਾ ਵੀ ਭੇਜ ਦੇਣਾ। ਦੀਪੀ ਨੇ ਫੋਨ ਕੱਟ ਦਿੱਤਾ ਤੇ ਆਪਣੇ ਕੰਮ ਲੱਗ ਗਈ। ਕੁਝ ਦੇਰ ਮਗਰੋਂ ਹੀ ਉਸਦਾ ਫੋਨ ਗੂੰਜਿਆ। ਉਸਨੇ ਦੇਖਿਆ, ਉਸਨੇ ਮੈਸੇਜ ਖੋਲ੍ਹਿਆ ਤੇ ਪੜ੍ਹਨ ਲੱਗੀ। ਸੁਖਪਾਲ ਸਿੰਘ, ਪਗੜੀਧਾਰ, ਉਮਰ ਛੱਤੀ ਸਾਲ, ਪੰਜ ਫੁੱਟ ਨੌਂ ਇੰਚ, ਸਰੀਰ ਭਰਵਾਂ, ਰੰਗ ਗੋਰਾ, ਨਸ਼ਾ ਰਹਿਤ। ਪਰਿਵਾਰਕ ਮੈਂਬਰ ਮਾਂ, ਦੋ ਵੱਡੇ ਭਰਾ ਤੇ ਇੱਕ ਭੈਣ। ਮਾਂ ਦਾ ਗੋਤ ਅਟਵਾਲ, ਪਿਤਾ ਦਾ ਗੋਤ ਸਿੱਧੂ। ਬਾਇਓਡਾਟਾ ਪੜ੍ਹ ਕੇ ਦੀਪੀ ਤਸਵੀਰਾਂ ਦੇਖਣ ਲੱਗੀ। ਮੁੰਡਾ ਰੱਜ ਕੇ ਸੋਹਣਾ ਸੀ, ਰੋਹਬਦਾਰ, ਚੰਗੀ ਟੌਰ ਵਾਲਾ। ਦੀਪੀ ਨੇ ਸੁੱਖੀ ਨੂੰ ਤਸਵੀਰਾਂ ਭੇਜੀਆਂ ਤੇ ਫੋਨ ਲਗਾ ਲਿਆ। ਦੀਪੀ, ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਹੋ? ਸੁੱਖੀ, ਠੀਕ ਆਂ ਦੀਪੀ, ਸਤਿ ਸ਼੍ਰੀ ਅਕਾਲ। ਮੁੰਡਾ ਤਾਂ ਬਹੁਤ ਸੋਹਣਾ ਦੇਖਣ ਨੂੰ, ਪਰ ਆਪਣੀ ਤਕਦੀਰ ਉਸਦੇ ਮੁਕਾਬਲੇ ਜ਼ਿਆਦਾ ਸੋਹਣੀ ਨਹੀਂ। ਦੀਪੀ, ਨਹੀਂ ਦੀਦੀ, ਭੁਲੇਖਾ ਤੁਹਾਡਾ। ਹੁਣ ਦੇਖੋ ਤਕਦੀਰ ਨੂੰ ਕਿੰਨੀ ਸੋਹਣੀ ਹੋ ਗਈ, ਥੋੜੀ ਸਿਹਤ ਵੀ ਬਣ ਗਈ ਤੇ ਰੰਗ ਵੀ ਨਿਖਰਿਆ ਹੋਇਆ। ਤੁਸੀਂ ਦੱਸੋ, ਮੁੰਡਾ ਪਸੰਦ ਹੈ ਤਾਂ ਗੱਲ ਅੱਗੇ ਤੋਰਾਂ? ਹਾਂ ਹਾਂ, ਤੋਰ ਲਾ ਗੱਲ, ਇੱਕ ਵਾਰ ਤਕਦੀਰ ਨਾਲ ਵੀ ਗੱਲ ਕਰ ਲਵੀਂ। ਹਾਂ ਹਾਂ ਦੀਦੀ, ਉਸੇ ਨਾਲ ਤਾਂ ਜ਼ਰੂਰੀ ਆ, ਆਪਾਂ ਉਸ ਦਾ ਹੀ ਰਿਸ਼ਤਾ ਕਰਨਾ ਹੈ, ਹੋਰ ਮੈਂ ਆਪਣੇ ਵਾਸਤੇ ਥੋੜੀ ਗੱਲ ਕਰ ਰਹੀ ਹਾਂ। ਉਹ ਮਜ਼ਾਕ ਕਰਦੀ ਆ ਤੇ ਦੋਨੋਂ ਹੱਸ ਪੈਂਦੀਆਂ ਹਨ। ਦੀਪੀ ਨੇ ਮਜ਼ਾਕ 'ਚ ਕਹਿ ਤਾਂ ਦਿੱਤਾ, ਪਰ ਨੀਟੇ ਨੂੰ ਯਾਦ ਕਰ ਉਹਦੀਆਂ ਗੱਲਾਂ ਤੇ ਹੰਝੂ ਮੋਤੀਆਂ ਵਾਂਗ ਝੜਨ ਲੱਗੇ। ਉਸਨੇ ਫਟਾਫਟ ਆਪਣੀਆਂ ਅੱਖਾਂ ਸਾਫ਼ ਕੀਤੀਆਂ। ਘਰ ਜਾ ਕੇ ਦੀਪੀ ਨੇ ਤਕਦੀਰ ਨੂੰ ਸਾਰੀ ਗੱਲ ਕੀਤੀ। ਤਕਦੀਰ ਨੂੰ ਵੀ ਪਹਿਲੀ ਨਜ਼ਰ 'ਚ ਮੁੰਡਾ ਪਸੰਦ ਆ ਗਿਆ, ਪਰ ਉਸਨੇ ਬਹੁਤੀ ਖੁਸ਼ੀ ਜ਼ਾਹਿਰ ਨਾ ਕੀਤੀ, ਕਿਉਂਕਿ ਪਹਿਲਾਂ ਵੀ ਦੋ ਵਾਰ ਰਿਸ਼ਤਾ ਸਿਰੇ ਨਹੀਂ ਚੜ੍ਹਿਆ ਸੀ। ਦੀਪੀ ਨੇ ਸ਼ਾਮ ਨੂੰ ਫੇਰ ਫੋਨ ਕੀਤਾ ਤੇ ਸੁਖਪਾਲ ਨਾਲ ਗੱਲ ਕੀਤੀ। ਉਸਨੇ ਕੁੜੀ ਦੀ ਤਸਵੀਰ ਦੇਖਣ ਦੀ ਇੱਛਾ ਜ਼ਾਹਿਰ ਕੀਤੀ। ਦੀਪੀ ਨੇ ਬਾਇਓਡਾਟਾ ਤੇ ਦੋ ਤਸਵੀਰਾਂ ਉਸ ਨੂੰ ਭੇਜ ਦਿੱਤੀਆਂ। ਤਕਰੀਬਨ ਅੱਧੇ ਘੰਟੇ ਬਾਅਦ ਹੀ ਸੁਖਪਾਲ ਦਾ ਮੈਸੇਜ ਆ ਗਿਆ ਕਿ ਸਾਨੂੰ ਵੀ ਕੁੜੀ ਪਸੰਦ ਆ। ਫਿਰ ਉਹਨਾਂ ਦੋਹਾਂ ਧਿਰਾਂ ਦੀ ਮੁਲਾਕਾਤ ਦੀ ਤਾਰੀਖ ਵੀ ਪੱਕੀ ਕਰ ਲਈ ਗਈ।
ਦੀਪੀ ਨੇ ਤਕਦੀਰ ਨੂੰ ਬਹੁਤ ਸਮਝਾਇਆ ਤੇ ਬਿਨਾਂ ਹਿਚਕਿਚਾਹਟ ਦੇ ਗੱਲ ਕਰਨ ਨੂੰ ਕਿਹਾ ਤਾਂ ਕਿ ਉਹ ਘਬਰਾ ਕੇ ਫਿਰ ਰੁਕ-ਰੁਕ ਕੇ ਨਾ ਬੋਲੇ। ਸੁੱਖੀ ਵੀ ਤਿਆਰੀ ਕਰੀ ਬੈਠੀ ਸੀ ਕਿਉਂਕਿ ਸੁਖਪਾਲ ਉਸੇ ਸ਼ਹਿਰ ਵਿੱਚ ਹੀ ਨੌਕਰੀ ਕਰਦਾ ਸੀ। ਦੀਪੀ ਬੱਚਿਆਂ ਸਮੇਤ ਤਕਦੀਰ ਨੂੰ ਲੈ ਕੇ ਸੁੱਖੀ ਦੇ ਘਰ ਪਹੁੰਚ ਗਏ। ਉੱਨੀ ਮਾਰਚ ਦੋ ਹਜ਼ਾਰ ਵੀਹ ਦਾ ਦਿਨ ਸੀ ਤੇ ਇੱਕੀ ਮਾਰਚ ਦਾ ਦਿਨ ਮਿੱਥਿਆ ਗਿਆ ਸੀ ਮਿਲਣੀ ਲਈ, ਪਰ ਕਿਸਮਤ ਦੇਖੋ ਤਕਦੀਰ ਦੀ, ਸਭ ਕੁਝ ਸਹੀ ਚੱਲ ਰਿਹਾ ਸੀ, ਪਰ ਵੀਹ ਮਾਰਚ ਨੂੰ ਕਰੋਨਾ ਕਾਲ ਦੇ ਚਲਦਿਆਂ ਲੋਕਡਾਊਨ ਲੱਗ ਗਿਆ ਤੇ ਪੁਲਿਸ ਵਾਲਿਆਂ ਦੀ ਕਾਰਵਾਈ ਆਪਾਂ ਕਿਸ ਨੂੰ ਭੁੱਲੀ ਆ। ਉਹਨਾਂ ਪ੍ਰੋਗਰਾਮ ਕੈਂਸਲ ਕਰਕੇ ਪੰਦਰਾਂ ਦਿਨ ਬਾਅਦ ਦਾ ਰੱਖ ਦਿੱਤਾ। ਦੀਪੀ ਹੋਰੀ ਸਭ ਵਾਪਸ ਆਪਣੇ ਘਰ ਚਲੇ ਗਏ। ਹਰ ਕੋਈ ਘਰਾਂ ਵਿੱਚ ਬੰਦ ਹੋ ਕੇ ਰਹਿ ਗਿਆ। ਬਹੁਤ ਮੁਸ਼ਕਿਲ ਸਮਾਂ ਸੀ। ਜਿਨ੍ਹਾਂ ਦੇ ਜੀਅ ਤੁਰ ਗਏ ਉਹਨਾਂ ਲਈ ਤਾਂ ਕਿਆਮਤ ਦੀ ਘੜੀ ਸੀ। ਦੀਪੀ ਨੇ ਆਪਣੇ ਪਾਪਾ ਗਰੇਵਾਲ ਸਾਹਿਬ ਨਾਲ ਤਕਦੀਰ ਦੇ ਰਿਸ਼ਤੇ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਵੀ ਕੁਝ ਸਮਾਂ ਰੁਕਣ ਨੂੰ ਕਿਹਾ। ਕਦੇ-ਕਦੇ ਦੀਪੀ ਆਪ ਹੀ ਸੁਖਪਾਲ ਦਾ ਹਾਲ ਚਾਲ ਪੁੱਛ ਲੈਂਦੇ ਤਾਂ ਕਿ ਕਿਤੇ ਰਿਸ਼ਤਾ ਹੱਥੋਂ ਨਾ ਨਿਕਲ ਜਾਵੇ। ਸੁਖਪਾਲ ਦੀਦੀ ਦੇ ਵਟਸਐਪ ਤੇ ਗੁੱਡ ਮਾਰਨਿੰਗ ਤੇ ਮੈਸੇਜ ਭੇਜਣ ਲੱਗ ਪਿਆ। ਦੀਪੀ ਵੀ ਸਹਿਜ ਸੁਭਾਅ ਹੀ ਰਿਪਲਾਈ ਕਰ ਦਿੰਦੀ। ਇੱਕ ਦੋ ਵਾਰ ਉਸਨੇ ਤਕਦੀਰ ਨਾਲ ਵੀ ਫੋਨ ਤੇ ਗੱਲ ਕੀਤੀ। ਪਹਿਲਾ ਹਫ਼ਤਾ, ਫਿਰ ਤੀਜੇ ਦਿਨ ਉਹ ਫੋਨ ਕਰਨ ਲੱਗਾ। ਦੀਪੀ ਦੇ ਮੋਬਾਈਲ ਤੇ ਲੱਗੀ ਡੀਪੀ ਦੀਆਂ ਤਸਵੀਰਾਂ ਕਰਦਾ ਰਹਿੰਦਾ। ਇੱਕ ਦਿਨ ਤਕਦੀਰ ਨਾਲ ਗੱਲ ਕਰਦੇ ਉਸਨੇ ਉਸ ਦਾ ਨੰਬਰ ਮੰਗ ਲਿਆ ਤਾਂ ਤਕਦੀਰ ਨੇ ਕਿਹਾ ਕਿ ਮੇਰੇ ਕੋਲ ਮੋਬਾਈਲ ਹੈ ਹੀ ਨਹੀਂ, ਮੈਂ ਤਾਂ ਮਾਸੀ ਦੇ ਮੋਬਾਈਲ ਤੇ ਜਾਂ ਲੈਂਡਲਾਈਨ ਤੇ ਹੀ ਗੱਲ ਕਰਦੀ ਹਾਂ, ਜਦਕਿ ਤਕਦੀਰ ਕੋਲ ਆਪਣਾ ਫੋਨ ਵੀ ਸੀ। ਉਸ ਕਰੋਨਾ ਵਰਗੀ ਭਿਆਨਕ ਬਿਮਾਰੀ ਦੇ ਚਲਦਿਆਂ ਪੰਜਾਬ ਦੇ ਹਾਲਾਤ ਹੋਰ ਵੀ ਮਾੜੇ ਹੋ ਗਏ, ਜਿਸ ਕਰਕੇ ਉਹਨਾਂ ਜਦ ਤੱਕ ਇਹ ਮਾਹੌਲ ਠੀਕ ਨਹੀਂ ਹੁੰਦਾ ਉਦੋਂ ਤੱਕ ਗੱਲ ਅੱਗੇ ਵਧਾ ਦਿੱਤੀ। ਸੁਖਪਾਲ ਪਹਿਲਾਂ ਹਫ਼ਤੇ ਬਾਅਦ, ਫਿਰ ਤੀਜੇ ਚੌਥੇ ਦਿਨ ਤੇ ਹੁਣ ਰੋਜ਼ ਕਾਲ ਕਰਨ ਲੱਗਾ। ਵੀਹ ਦਿਨਾਂ ਵਿੱਚ ਪਤਾ ਨਹੀਂ ਉਸਨੇ ਕਿੰਨੀਆਂ ਹੀ ਕਾਲਾਂ ਕਰ ਦਿੱਤੀਆਂ ਸਨ। ਕਈ ਵਾਰ ਦੀਪੀ ਦਫ਼ਤਰ ਹੁੰਦੀ ਤਾਂ ਉਹ ਕਾਲ ਰਿਸੀਵ ਨਾ ਕਰਦੀ ਤੇ ਉਹ ਵਾਰ-ਵਾਰ ਕਾਲ ਕਰਦਾ, ਜਦਕਿ ਦੀਪੀ ਨੇ ਕਿੰਨੀ ਵਾਰ ਉਸ ਨੂੰ ਸਮਝਾਇਆ ਕਿ ਮੈਂ ਦਫ਼ਤਰ ਵਿੱਚ ਬਿਜ਼ੀ ਹੁੰਦੀ ਹਾਂ ਤੇ ਕਈ ਵਾਰ ਬੌਸ ਵੀ ਆ ਕੇ ਬੈਠ ਜਾਂਦੇ ਹਨ, ਫਿਰ ਸਾਡੇ ਵਿੱਚੋਂ ਕੋਈ ਵੀ ਫੋਨ ਨਹੀਂ ਚੁੱਕ ਸਕਦਾ। ਮੈਂ ਜਦੋਂ ਵੀ ਵਿਹਲੀ ਹੁੰਦੀ ਹਾਂ ਆਪ ਨੂੰ ਬੈਕ ਕਾਲ ਜ਼ਰੂਰ ਕਰਦੀ ਹਾਂ। ਉਸ ਦਿਨ ਤੋਂ ਬਾਅਦ ਦੀਪੀ ਨੇ ਉਸਦੀ ਗੱਲਬਾਤ 'ਚ ਬਦਲਾਅ ਦੇਖਿਆ। ਉਹ ਤਕਦੀਰ ਨਾਲ ਤਾਂ ਕੀ, ਦੀਪੀ ਨਾਲ ਵੀ ਰੋਜ਼ ਗੱਲ ਕਰਨਾ ਚਾਹੁੰਦਾ ਸੀ। ਉਸਨੇ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਤਕਦੀਰ ਨੂੰ ਮੋਬਾਈਲ ਲੈ ਕੇ ਦੇਵੋ, ਨਹੀਂ ਤਾਂ ਮੈਂ ਪੈਸੇ ਭੇਜ ਦਿੰਨਾ, ਤੁਸੀਂ ਲੈ ਕੇ ਦੇ ਦੇਣਾ। ਦੀਪੀ ਨੇ ਆਪਣੀ ਸਹੇਲੀ ਮਮਤਾ ਨਾਲ ਗੱਲ ਕੀਤੀ। ਮਮਤਾ ਨੇ ਤਕਦੀਰ ਨਾਲ ਫਾਲਤੂ ਗੱਲ ਕਰਵਾਉਣ ਤੋਂ ਮਨਾ ਕਰ ਦਿੱਤਾ।
ਦੀਪੀ ਵੀ ਇਹੋ ਚਾਹੁੰਦੀ ਸੀ। ਅਗਲੇ ਦਿਨ ਜਦੋਂ ਫੇਰ ਉਸਨੇ ਤਕਦੀਰ ਨਾਲ ਗੱਲ ਕਰਨ ਦੀ ਜਿੱਦ ਕੀਤੀ ਤਾਂ ਦੀਪੀ ਨੇ ਕਹਿ ਦਿੱਤਾ ਕਿ ਜਦ ਤੱਕ ਰਿਸ਼ਤਾ ਨਹੀਂ ਹੁੰਦਾ, ਐਵੇਂ ਕੁੜੀ ਨਾਲ ਗੱਲਾਂ ਕਰਨਾ ਚੰਗਾ ਨਹੀਂ ਲੱਗਦਾ, ਕਿਉਂਕਿ ਤਕਦੀਰ ਵੀ ਹੁਣ ਆਪਣੇ ਨਾਨਾ ਨਾਨੀ ਕੋਲ ਹੈ, ਉੱਥੇ ਉਸ ਦੇ ਨਾਲ ਗੱਲ ਕਰਨਾ ਮੁਸ਼ਕਿਲ ਹੋਵੇਗਾ। ਇਹ ਗੱਲ ਦੀਪੀ ਨੇ ਝੂਠ ਹੀ ਕਹੀ ਸੀ, ਜਦ ਕਿ ਤਕਦੀਰ ਕਿਤੇ ਨਹੀਂ ਗਈ ਸੀ। ਤਕਦੀਰ ਤਾਂ ਖੁਦ ਸੁਖਪਾਲ ਨਾਲ ਗੱਲ ਕਰਕੇ ਅਸਹਿਜ ਮਹਿਸੂਸ ਕਰਦੀ ਸੀ। ਫੇਰ ਕੀ ਸੀ, ਦੀਪੀ ਦੇ ਇੰਨਾ ਕਹਿਣ ਤੇ ਹੀ ਉਸਨੇ ਦੀਪੀ ਦੇ ਦੋਵੇਂ ਨੰਬਰ ਬਲੌਕ ਕਰ ਦਿੱਤੇ। ਦੀਪੀ ਇਸ ਗੱਲੋਂ ਅਣਜਾਣ ਸੀ। ਉਸਨੇ ਕਈ ਵਾਰ ਸੁਖਪਾਲ ਨੂੰ ਫੋਨ ਮਿਲਾਇਆ, ਪਰ ਕਾਮਯਾਬ ਨਾ ਹੋਈ। ਦੀਪੀ ਵੀ ਸਮਝ ਗਈ ਸੀ ਕਿ ਸ਼ਾਇਦ ਉਹ ਰਿਸ਼ਤਾ ਹੀ ਨਹੀਂ ਕਰਨਾ ਚਾਹੁੰਦਾ। ਦੀਪੀ ਨੇ ਮਮਤਾ ਨਾਲ ਵੀ ਗੱਲ ਕੀਤੀ। ਉਸਨੇ ਕਿਹਾ, ਛੱਡ ਪਰੇ, ਉਹ ਤਾਂ ਗੱਲਾਂ ਕਰਕੇ ਸਮਾਂ ਲੰਘਾ ਰਿਹਾ ਸੀ। ਜੇ ਸੱਚਮੁੱਚ ਉਹ ਰਿਸ਼ਤਾ ਕਰਨ 'ਚ ਦਿਲਚਸਪ ਸੀ ਤਾਂ ਤੇਰਾ ਨੰਬਰ ਬਲੌਕ ਨਾ ਕਰਦਾ। ਦੀਪੀ ਨੇ ਉਸ ਪਾਸਿਓਂ ਧਿਆਨ ਹਟਾ ਲਿਆ ਤੇ ਆਪਣੇ ਕੰਮ 'ਚ ਵਿਅਸਤ ਹੋ ਗਈ। ਛੇਵੇਂ ਦਿਨ ਉਸ ਦਾ ਫੇਰ ਫੋਨ ਆ ਗਿਆ ਤਾਂ ਦੀਪੀ ਨੇ ਫੇਰ ਝੂਠ ਹੀ ਕਹਿ ਦਿੱਤਾ ਕਿ ਤਕਦੀਰ ਲਈ ਇੱਕ ਹੋਰ ਰਿਸ਼ਤਾ ਆਇਆ ਸੀ ਤੇ ਸਾਡੀ ਹਾਂ ਹੋ ਗਈ, ਕੁਝ ਦਿਨਾਂ ਤੱਕ ਮੰਗਣੀ ਹੈ, ਹੁਣ ਤੁਸੀਂ ਫੋਨ ਨਾ ਕਰਿਆ ਕਰੋ। ਉਹ ਤਿਲਮਲਾ ਉੱਠਿਆ। ਉਸਨੇ ਫੋਨ ਬੰਦ ਕਰ ਦਿੱਤਾ। ਇਹ ਰਿਸ਼ਤਾ ਇਸ ਵਾਰ ਕਰੋਨਾ ਦੀ ਭੇਟ ਚੜ੍ਹ ਗਿਆ। ਤਕਦੀਰ ਨੇ ਵੀ ਬਹੁਤੀ ਗੱਲ ਦਿਲ ਨੂੰ ਨਾ ਲਗਾਈ। ਉਸਨੇ ਕਿਹਾ, ਮਾਸੀ ਜੀ, ਮੈਂ ਵਿਆਹ ਕਰਨਾ ਹੀ ਨਹੀਂ, ਆਪਾਂ ਇੱਥੇ ਐਵੇਂ ਹੀ ਖੁਸ਼ ਹਾਂ ਤੇ ਬੱਚਿਆਂ ਨੂੰ ਪੜ੍ਹਾਵਾਂਗੇ, ਇਹਨਾਂ ਦਾ ਸੋਚਾਂਗੇ। ਇੰਨਾ ਆਖ ਤਕਦੀਰ ਨੇ ਗੁੜੀਆ ਨੂੰ ਗਲ ਨਾਲ ਲਗਾਇਆ। ਦੀਪੀ ਕੋਲ ਬੋਲਣ ਨੂੰ ਕੁਝ ਨਹੀਂ ਸੀ। ਉਹ ਚੁੱਪ ਰਹੀ। ਉਸਨੇ ਆਪਣੇ ਦਫ਼ਤਰ ਵੀ ਤਕਦੀਰ ਦੀ ਨੌਕਰੀ ਲਈ ਗੱਲਬਾਤ ਕੀਤੀ। ਉੱਥੇ ਟਾਈਪਿੰਗ ਜ਼ਰੂਰੀ ਸੀ, ਪਰ ਤਕਦੀਰ ਦੀ ਟਾਈਪਿੰਗ ਸਪੀਡ ਬਹੁਤ ਘੱਟ ਸੀ। ਉਹ ਘਰ 'ਚ ਪਏ ਕੰਪਿਊਟਰ ਤੇ ਹੀ ਕੀਬੋਰਡ ਤੇ ਅੰਗਰੇਜ਼ੀ ਤੇ ਪੰਜਾਬੀ ਦੀ ਟਾਈਪਿੰਗ ਸਿੱਖਣ ਲੱਗੀ। ਬੱਚਿਆਂ ਦੇ ਸਕੂਲ ਵੀ ਬੰਦ ਸਨ, ਆਨਲਾਈਨ ਕਲਾਸਾਂ ਲੱਗ ਰਹੀਆਂ ਸਨ। ਉਧਰ ਗਰੇਵਾਲ ਸਾਹਿਬ ਨੇ ਆਪਣੀ ਰੋਟੀ ਬਣਾਉਣ ਵਾਲੀ ਨੂੰ ਰੋਟੀ ਬਣਾਉਣ ਤੋਂ ਮਨਾ ਕਰ ਦਿੱਤਾ, ਕਿਉਂਕਿ ਉਹਨਾਂ ਦਾ ਕਹਿਣਾ ਸੀ ਬਜ਼ੁਰਗਾਂ ਨੂੰ ਇਹ ਬਿਮਾਰੀ ਜਲਦੀ ਚਿੰਬੜਦੀ ਆ, ਤੇਰੇ ਤਾਂ ਛੋਟੇ-ਛੋਟੇ ਬੱਚੇ ਹਨ, ਤੂੰ ਨਾ ਆਇਆ ਕਰ, ਪਰ ਆਪਣੀ ਪੂਰੇ ਮਹੀਨੇ ਦੀ ਤਨਖਾਹ ਪਹਿਲੀ ਨੂੰ ਲੈ ਜਾਇਆ ਕਰੀਂ। ਉਹ ਰੋਣ ਲੱਗੀ। ਉਸ ਨੂੰ ਉਹ ਦੋਵੇਂ ਜੀ ਕਿਸੇ ਦੇਵਤਾ ਤੋਂ ਘੱਟ ਨਾ ਲੱਗੇ। ਉਹ ਗਰੇਵਾਲ ਸਾਹਿਬ ਦੇ ਪੈਰਾਂ 'ਚ ਝੁਕ ਗਈ ਤਾਂ ਉਹ ਬੋਲੇ, ਨਾ ਨਾ ਭਾਈ, ਮੇਰੇ ਪੈਰਾਂ 'ਚ ਨਾ ਪੈ, ਤੂੰ ਮੇਰੀਆਂ ਧੀਆਂ ਵਰਗੀ ਆਂ। ਆ ਲੈ ਕੁਝ ਪੈਸੇ ਤੇ ਘਰ ਜਾਂਦੀ ਹੋਈ ਰਾਸ਼ਨ ਪਾਣੀ ਲੈ ਜਾਵੀਂ, ਜੇ ਹੋਰ ਲੋੜ ਹੋਈ ਤਾਂ ਬੇਝਿਜਕ ਆ ਜਾਵੀਂ। ਮੇਰੇ ਖਾਤੇ ਵਿੱਚ ਤਾਂ ਸਰਕਾਰ ਨੇ ਹਰ ਮਹੀਨੇ ਘਰ ਬੈਠੇ ਹੀ ਪਾ ਦੇਣੇ ਹਨ। ਆਖਦਿਆਂ ਉਹਨਾਂ ਉਸ ਦੇ ਸਿਰ ਤੇ ਹੱਥ ਧਰ ਦਿੱਤਾ।
ਉਹ ਦੋਵਾਂ ਨੂੰ ਅਸੀਸਾਂ ਦੇ ਰਹੀ ਸੀ ਤੇ ਆਪਣੀ ਮਲਮਲ ਦੀ ਚੁੰਨੀ ਨਾਲ ਅੱਖਾਂ ਪੂੰਝਦੀ ਦਰਵਾਜ਼ੇ ਤੋਂ ਬਾਹਰ ਹੋ ਗਈ। ਦਰਵਾਜ਼ੇ ਤੋਂ ਬਾਹਰ ਜਾਂਦਿਆਂ ਹੀ ਉਸਨੇ ਆਪਣਾ ਸਿਰ ਮੂੰਹ ਆਪਣੀ ਚੁੰਨੀ ਨਾਲ ਲਪੇਟ ਲਿਆ ਤੇ ਬਾਜ਼ਾਰ ਵੱਲ ਹੋ ਤੁਰੀ। ਉਸਨੇ ਦੇਖਿਆ ਰਾਸ਼ਨ ਵਾਲੀ ਦੁਕਾਨ ਤੇ ਸਾਰੇ ਇੱਕ ਮੀਟਰ ਦੀ ਦੂਰੀ ਬਣਾਈ ਖੜੇ ਸਨ। ਸਭ ਦੇ ਮੂੰਹ ਮਾਸਕ ਨਾਲ ਢੱਕੇ ਹੋਏ ਸਨ। ਉਹ ਦੁਕਾਨ ਮੂਹਰੇ ਜਾ ਖੜੀ ਹੋਈ। ਦੁਕਾਨਦਾਰ ਨੇ ਉਸ ਨੂੰ ਲਾਈਨ 'ਚ ਇੱਕ ਮੀਟਰ ਦਾ ਫਾਸਲਾ ਰੱਖ ਕੇ ਖੜਨ ਨੂੰ ਕਿਹਾ। ਜਲਦੀ ਹੀ ਉਸ ਦੀ ਵਾਰੀ ਵੀ ਆ ਗਈ। ਉਸਨੇ ਰਾਸ਼ਨ ਬੋਲਣਾ ਸ਼ੁਰੂ ਕੀਤਾ। ਦਸ ਕਿਲੋ ਆਟਾ, ਪੰਜ ਕਿਲੋ ਚੌਲ, ਦੋ ਕਿਲੋ ਖੰਡ, ਦੋ ਕਿਲੋ ਚਾਹ ਪੱਤੀ, ਦੋ ਕਿਲੋ ਦਾਲ। ਉਸਨੇ ਸਾਰਾ ਸਮਾਨ ਖਰੀਦ ਲਿਆ ਤੇ ਫਿਰ ਵੀ ਹਜ਼ਾਰ ਰੁਪਏ ਬਚ ਗਏ। ਉਸਨੇ ਉਹ ਘੁੱਟ ਕੇ ਚੁੰਨੀ ਦੇ ਲੜ ਨਾਲ ਬੰਨ੍ਹ ਲਏ ਤੇ ਆਪਣੀ ਕਮੀਜ਼ ਦੀ ਜੇਬ ਵਿੱਚੋਂ ਛੋਟਾ ਜਿਹਾ ਫੋਨ ਕੱਢ ਕੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤਾਂ ਕਿ ਉਹ ਰਾਸ਼ਨ ਚੁਕਵਾ ਕੇ ਘਰ ਲੈ ਜਾਵੇ। ਕੁਝ ਦੇਰ ਬਾਅਦ ਉਹ ਆਪਣੇ ਘਰ ਵਾਲੇ ਨਾਲ ਘਰ ਪਹੁੰਚ ਗਈ। ਉਹ ਵੀ ਰਾਸ਼ਨ ਦੇਖ ਖੁਸ਼ ਹੋਇਆ ਤੇ ਗਰੇਵਾਲ ਸਾਹਿਬ ਤੇ ਉਹਨਾਂ ਦੀ ਪਤਨੀ ਲਈ ਰੱਬ ਕੋਲੋਂ ਲੰਬੀ ਉਮਰ ਦੀ ਦੁਆ ਕਰਨ ਲੱਗਾ, ਕਿਉਂਕਿ ਉਸ ਨੂੰ ਵੀ ਦਿਹਾੜੀ ਨਹੀਂ ਮਿਲਦੀ ਸੀ। ਘਰ ਆ ਕੇ ਉਸਨੇ ਆਪਣੇ ਬੱਚਿਆਂ ਨਾਲ ਰੱਜ ਕੇ ਭੋਜਨ ਕੀਤਾ ਤੇ ਇੱਕ ਵਾਰ ਫਿਰ ਰੱਬ ਦਾ ਸ਼ੁਕਰ ਕਰਕੇ ਆਰਾਮ ਨਾਲ ਸੋ ਗਏ। ਉੱਧਰ ਰਾਤ ਨੂੰ ਕੁਲਜੀਤ ਕੌਰ ਨੇ ਫਰਿੱਜ ਵਿੱਚ ਪਿਆ ਗੁੰਨਿਆ ਹੋਇਆ ਆਟਾ ਕੱਢਿਆ ਤੇ ਰੋਟੀ ਬਣਾਉਣ ਲੱਗੀ। ਰੋਟੀ ਵੀ ਕੀ, ਦੋ ਦੋ ਫੁਲਕੇ ਦੋਵਾਂ ਦੇ। ਗਰੇਵਾਲ ਸਾਹਿਬ ਨੇ ਰਸੋਈ ਦੀ ਥੜੀ ਤੇ ਕੱਪੜਾ ਵਿਛਾਇਆ, ਉਸ ਤੇ ਚਕਲਾ ਵੇਲਣਾ ਰੱਖ ਦਿੱਤਾ, ਗੈਸ ਬਾਲ ਕੇ ਤਵਾ ਵੀ ਰੱਖ ਦਿੱਤਾ। ਕਿੰਨੇ ਚਿਰਾਂ ਬਾਅਦ ਉਹ ਦੋਨੋਂ ਮਜਬੂਰੀ ਵਸ ਰਸੋਈ 'ਚ ਕੰਮ ਕਰ ਰਹੇ ਸਨ। ਗਰੇਵਾਲ ਸਾਹਿਬ ਸਬਜ਼ੀ ਗਰਮ ਕਰਨ ਲੱਗੇ ਤੇ ਕੁਲਜੀਤ ਨੇ ਪੇੜੇ ਕਰਕੇ ਰੋਟੀ ਬੇਲਣੀ ਸ਼ੁਰੂ ਕਰ ਦਿੱਤੀ। ਗਰੇਵਾਲ ਸਾਹਿਬ ਘੱਟ ਸੇਕ ਤੇ ਰੱਖੀ ਸਬਜ਼ੀ ਹਿਲਾਉਂਦੇ ਹੋਏ ਹੱਸ ਕੇ ਬੋਲੇ, ਜੀਤਾ, ਆਹ ਕੀ, ਤੂੰ ਤਾਂ ਏਡੀਆਂ ਸੋਹਣੀਆਂ ਗੋਲ-ਗੋਲ ਰੋਟੀਆਂ ਬਣਾਉਂਦੀ ਸੀ। ਜੀਤਾ ਦਾ ਵੀ ਆਪਣੀ ਬੇਲੀ ਹੋਈ ਟੇਢੀ ਮੇਢੀ ਰੋਟੀ ਵੇਖ ਹਾਸਾ ਨਿਕਲ ਆਇਆ। ਕਰ ਲੋ ਕਰ ਲੋ ਮਖੌਲਾਂ, ਇਸ ਉਮਰੇ ਤੁਸੀਂ ਹੋਰ ਕੀ ਭਾਲਦੇ ਹੋ? ਇੱਕ ਦੋ ਵਾਰ ਬਣਾਵਾਂਗੀ, ਆਪੇ ਹੱਥ ਟਿਕ ਜੂ। ਉਹਨੇ ਆਪਣੇ ਪਤੀ ਵੱਲ ਪਿਆਰ ਨਾਲ ਦੇਖਿਆ। ਕੋਈ ਗੱਲ ਨਹੀਂ ਸਰਦਾਰਨੀਏ, ਢਿੱਡ 'ਚ ਜਾ ਕੇ ਆਪੇ ਠੀਕ ਹੋ ਜੂ। ਤੇ ਉਹ ਵੀ ਹੱਸਦੇ ਹੋਏ ਤਵੇ ਤੇ ਪਾਈ ਹੋਈ ਰੋਟੀ ਨੂੰ ਚਿਮਟੇ ਨਾਲ ਥੱਲਣ ਲੱਗੀ। ਅਗਲੀਆਂ ਤਿੰਨੋਂ ਰੋਟੀਆਂ ਠੀਕ ਬਣੀਆਂ ਤਾਂ ਉਹ ਫੇਰ ਬੋਲ ਪਏ, ਇੱਕ ਹੋਰ ਰੋਟੀ ਬਣਾ ਲੈ, ਬਾਹਰ ਕਾਲੂ ਨੂੰ ਵੀ ਤਾਂ ਭੁੱਖਾ ਹੋਣਾ। ਜੀਤਾ ਨੇ ਰੋਟੀ ਬਣਾਈ ਤੇ ਗਰੇਵਾਲ ਸਾਹਿਬ ਨੇ ਦੋ ਥਾਲਾਂ ਵਿੱਚ ਪਾ ਲਈ। ਫਿਰ ਦੋਵਾਂ ਜੀਆਂ ਨੇ ਇਕੱਠੇ ਬੈਠ ਕੇ ਖਾਧੀ, ਨਾਲੇ ਪੁਰਾਣਾ ਵਕਤ ਯਾਦ ਕੀਤਾ। ਜੀਤਾ, ਆ ਕਿਹੋ ਜਿਹੇ ਦਿਨ ਆ ਗਏ ਆਪਣੇ, ਬੱਚੇ ਵੀ ਵਿਆਹੇ ਗਏ ਪੋਤਿਆਂ ਦੋਹਤਿਆਂ ਵਾਲੇ ਆਂ ਤੇ ਆਪਾਂ ਫੇਰ ਵੀ ਦੋਵੇਂ ਕੱਲਮ ਕੱਲੇ। ਸੋਚਿਆ ਸੀ ਬੁਢਾਪਾ ਵਧੀਆ ਕੱਟ ਹੋ ਜੂ, ਪਰ ਇਹ ਬਿਮਾਰੀ ਨੇ ਤਾਂ ਜਮਾਂ ਹੀ ਸਿਰਾ ਕਰਤਾ। ਤੁਸੀਂ ਐਵੇਂ ਨਾ ਸੋਚੋ, ਬੇਟੇ ਦਾ ਵੀ ਫੋਨ ਆਇਆ ਸੀ, ਕਹਿੰਦਾ ਸੀ ਮੈਂ ਆ ਜਾਣਾ ਆ ਤੇ ਆਪਾਂ ਦੋਵਾਂ ਨੂੰ ਆਪਣੇ ਕੋਲ ਲੈ ਜਾਣਾ ਆ। ਮੈਂ ਹੀ ਮਨਾ ਕਰਤਾ ਕਿ ਐਡੀ ਦੂਰ ਨਹੀਂ ਜਾਣਾ ਅਸੀਂ।
ਫੋਨ ਤਾਂ ਮੈਨੂੰ ਵੀ ਕਰਦਾ ਰਹਿੰਦਾ, ਮੈਨੂੰ ਵੀ ਕਹਿੰਦਾ ਸੀ, ਪਰ ਮੈਂ ਵੀ ਮਨਾ ਹੀ ਕਰ ਦਿੱਤਾ ਕਿ ਜਦ ਤੱਕ ਚੱਲਦੀਆਂ ਨੇ ਕਰੀ ਜਾਂਦੇ ਆ, ਫਿਰ ਤੁਸੀਂ ਹੀ ਸੰਭਾਲਣਾ। ਉਹ ਰੋਟੀ ਖਾ ਕੇ ਹਟੀ ਹੀ ਸੀ ਤਾਂ ਸੁੱਖੀ ਦਾ ਫੋਨ ਆ ਗਿਆ। ਕੁਲਜੀਤ ਕੌਰ ਗੱਲ ਕਰਨ ਲੱਗੀ ਤੇ ਗਰੇਵਾਲ ਸਾਹਿਬ ਆਪ ਰਸੋਈ ਵਿੱਚ ਭਾਂਡੇ ਲੈ ਗਏ ਤੇ ਆਪ ਹੀ ਧੋਣ ਵੀ ਲੱਗ ਗਏ, ਕਿਉਂਕਿ ਕੰਮ ਵਾਲੀ ਨੂੰ ਉਹਨਾਂ ਨੇ ਆਉਣ ਤੋਂ ਮਨਾ ਕਰ ਦਿੱਤਾ ਸੀ। ਸੁੱਖੀ ਪੁੱਛ ਰਹੀ ਸੀ, ਮੰਮੀ ਜੀ, ਪਾਪਾ ਜੀ ਦਾ ਕੀ ਹਾਲ ਆ? ਠੀਕ ਆ ਪੁੱਤ, ਉਹ ਰਸੋਈ ਵਿੱਚ ਗਏ ਨੇ ਭਾਂਡੇ ਰੱਖਣ। ਲੈ ਆ ਗਏ ਤੇਰੇ ਪਾਪਾ ਵੀ, ਕਰ ਲੈ ਗੱਲ। ਆਖਦਿਆਂ ਜੀਤਾ ਨੇ ਮੋਬਾਈਲ ਗਰੇਵਾਲ ਸਾਹਿਬ ਨੂੰ ਫੜਾ ਦਿੱਤਾ। ਹਾਂਜੀ ਪੁੱਤ ਸੁੱਖੀ, ਕਿਵੇਂ ਨੇ ਨਿਆਣੇ ਨਿੱਕੇ? ਸਤਿ ਸ਼੍ਰੀ ਅਕਾਲ ਪਾਪਾ ਜੀ, ਨਿਆਣੇ ਤਾਂ ਠੀਕ ਠਾਕ ਹਨ, ਤੁਸੀਂ ਸੁਣਾਓ ਕੀ ਕਰਦੇ ਸੀ? ਮੈਂ ਭਾਂਡੇ ਰੱਖਣ ਗਿਆ ਸੀ ਰਸੋਈ ਵਿੱਚ, ਸੋਚਿਆ ਆਪ ਹੀ ਧੋ ਦੇਵਾਂ, ਕਿੱਥੇ ਤੇਰੀ ਮਾਂ ਧੋਂਦੀ ਫਿਰੇਗੀ। ਉਹ ਸਹਿਜ ਸੁਭਾਅ ਹੀ ਕਹਿ ਦਿੱਤਾ, ਪਰ ਸੁੱਖੀ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ। ਫਿਰ ਵੀ ਉਸਨੇ ਕਿਹਾ, ਪਾਪਾ ਜੀ ਤੁਸੀਂ ਕਿਉਂ? ਕੰਮ ਵਾਲੀ ਨੇ ਆਪ ਹੀ ਧੋ ਦੇਣੇ ਸਨ ਸਵੇਰੇ। ਉਸਨੇ ਫਿਕਰਮੰਦ ਹੁੰਦਿਆਂ ਸਵਾਲ ਕੀਤਾ। ਨਹੀਂ ਪੁੱਤ, ਆ ਕਰੋਨਾ ਕਰਕੇ ਹਟਾ ਦਿੱਤਾ ਉਸਨੂੰ, ਉਸਦੇ ਵੀ ਛੋਟੇ-ਛੋਟੇ ਬੱਚੇ ਹਨ। ਤੇਰੀ ਮਾਂ ਨੇ ਚਾਰ ਰੋਟੀਆਂ ਬਣਾਈਆਂ ਤੇ ਅਸੀਂ ਦੋਵਾਂ ਨੇ ਦੋ ਦੋ ਖਾ ਲਈਆਂ। ਬਹੁਤ ਦੇਰ ਬਾਅਦ ਤੇਰੀ ਮਾਂ ਦੇ ਹੱਥਾਂ ਦੀਆਂ ਪੱਕੀਆਂ ਖਾਧੀਆਂ ਅੱਜ। ਪਾਪਾ ਜੀ, ਤੁਸੀਂ ਕੱਲ੍ਹ ਨੂੰ ਹੀ ਡਰਾਈਵਰ ਨੂੰ ਬੁਲਾ ਕੇ ਮੇਰੇ ਕੋਲ ਆ ਜਾਵੋ, ਮੈਂ ਰੱਖਾਂਗੀ ਤੁਹਾਡਾ ਖਿਆਲ, ਸੁੱਖੀ ਨੇ ਕਿਹਾ। ਉਹ ਨਹੀਂ ਨਹੀਂ ਪੁੱਤ, ਤਕੜਾ ਤੇਰਾ ਡੈਡੀ ਅਜੇ, ਇੰਨਾ ਕੁ ਕੰਮ ਤਾਂ ਕਰ ਹੀ ਸਕਦੇ ਹਾਂ। ਜੇ ਨਾ ਹੋਇਆ ਤੁਹਾਨੂੰ ਹੀ ਕਹਿਣਾ, ਐਵੇਂ ਨਾ ਚਿੰਤਾ ਕਰਿਆ ਕਰੋ ਤੁਸੀਂ, ਬੱਚਿਆਂ ਦਾ ਖਿਆਲ ਰੱਖੋ। ਭਾਈ ਆ ਬਿਮਾਰੀ ਨੇ ਤਾਂ ਬਹੁਤ ਅੱਤ ਚੁੱਕੀ ਹੋਈ ਆ। ਚੰਗਾ ਪਾਪਾ ਜੀ ਠੀਕ ਆ, ਤੁਸੀਂ ਆਪਣਾ ਧਿਆਨ ਰੱਖਿਓ, ਜੇ ਕੋਈ ਪਰੇਸ਼ਾਨੀ ਹੋਈ ਤਾਂ ਦੱਸ ਦੇਣਾ, ਮੈਂ ਆਵਾਂਗੀ ਇੱਕ ਦੋ ਦਿਨਾਂ 'ਚ ਚੱਕਰ ਮਾਰਨ। ਨਾ ਪੁੱਤ ਤੂੰ ਨਾ ਆਵੀਂ, ਤੂੰ ਬੱਚਿਆਂ ਦਾ ਖਿਆਲ ਰੱਖ, ਜੇ ਲੋੜ ਹੋਈ ਤਾਂ ਅਸੀਂ ਫੋਨ ਕਰ ਦੇਵਾਂਗੇ। ਇੰਨਾ ਆਖ ਉਹਨਾਂ ਫੋਨ ਬੰਦ ਕਰ ਦਿੱਤਾ ਤੇ ਸੌਂਫ ਵਾਲੇ ਗੁੜ ਦੀ ਰੋੜੀ ਚੁੱਕ ਕੇ ਖਾਣ ਲੱਗੀ। ਸੁੱਖੀ ਨੂੰ ਬਹੁਤ ਫਿਕਰ ਹੋ ਰਹੀ ਸੀ ਆਪਣੇ ਮਾਂ-ਬਾਪ ਦੀ। ਫਿਕਰ ਕਰਦੇ ਹੀ ਉਸਨੇ ਦੀਪੀ ਨੂੰ ਫੋਨ ਮਿਲਾਇਆ ਤੇ ਸਾਰੀ ਗੱਲ ਦੱਸੀ। ਉਹ ਵੀ ਪਰੇਸ਼ਾਨ ਤਾਂ ਹੋਈ, ਉਸਦਾ ਵੀ ਫੋਨ ਕਰਨ ਲਈ ਮਨ ਕਾਹਲਾ ਪੈਣ ਲੱਗਾ, ਪਰ ਟਾਈਮ ਰਾਤ ਦੇ ਸਾਢੇ ਦਸ ਦਾ ਸੀ। ਉਸਨੇ ਮਾਂ-ਬਾਪ ਨੂੰ ਇਸ ਵਕਤ ਫੋਨ ਕਰਨਾ ਠੀਕ ਨਾ ਸਮਝਿਆ ਤੇ ਉਹ ਉਹਨਾਂ ਬਾਰੇ ਸੋਚਦੀ ਹੀ ਸੋ ਗਈ। ਅਗਲੇ ਦਿਨ ਸਵੇਰੇ ਦੀਪੀ ਉੱਠੀ ਤੇ ਉਸਨੇ ਨਾਸ਼ਤਾ ਤਿਆਰ ਕੀਤਾ। ਤਕਦੀਰ ਵੀ ਨਾਲ ਹੀ ਸੀ। ਉਸਨੇ ਤਕਦੀਰ ਨੂੰ ਕਿਹਾ ਕਿ ਅੱਜ ਦਿਨ 'ਚ ਗਿਆਰਾਂ ਕੁ ਵਜੇ ਮੈਨੂੰ ਯਾਦ ਕਰਵਾ ਦੇਵੀਂ, ਮੈਂ ਪਾਪਾ ਜੀ ਨਾਲ ਗੱਲ ਕਰਨੀ ਆ, ਮੈਂ ਲੈ ਆਵਾਂਗੀ ਉਹਨਾਂ ਨੂੰ ਆਪਣੇ ਕੋਲ ਇੱਥੇ ਹੀ। ਹਾਂਜੀ ਮਾਸੀ, ਉਹ ਇੱਥੇ ਰਹਿਣਗੇ ਤਾਂ ਠੀਕ ਰਹਿਣਗੇ, ਨਾਲੇ ਦਿਨ 'ਚ ਮੈਂ ਵੀ ਕੋਲ ਹੀ ਹੋਵਾਂਗੀ ਉਹਨਾਂ ਦੇ। ਵੈਸੇ ਮਾਸੀ ਜੀ, ਮੈਨੂੰ ਨਹੀਂ ਲੱਗਦਾ ਕਿ ਉਹ ਇੱਥੇ ਆਉਣਗੇ, ਤੁਹਾਨੂੰ ਪਤਾ ਤਾਂ ਹੈ ਨਾਨਾ ਜੀ ਦਾ, ਕਿਸੇ ਕੋਲੋਂ ਘੱਟ ਹੀ ਰਹਿੰਦੇ ਹਨ, ਤਕਦੀਰ ਬੋਲੀ। ਹਾਂ ਤਕਦੀਰ, ਇਹ ਤਾਂ ਮੈਨੂੰ ਵੀ ਪਤਾ ਹੈ, ਪਰ ਹੁਣ ਕੰਮ ਵਾਲੇ ਕਰਕੇ ਉਹਨਾਂ ਲਈ ਮੁਸ਼ਕਿਲ ਹੈ ਆਪਣੀ ਦੇਖਭਾਲ ਆਪ ਕਰਨੀ ਤੇ ਘਰ ਦਾ ਕੰਮ ਕਰਨਾ।
ਅੱਜ ਤੁਸੀਂ ਗੱਲ ਕਰ ਲਵੋ, ਦੇਖੋ ਕੀ ਕਹਿੰਦੇ ਹਨ ਤੇ ਫਿਰ ਕੱਲ੍ਹ ਨੂੰ ਜਾ ਕੇ ਲੈ ਆਵਾਂਗੇ ਆਪਾਂ। ਹਾਂ ਹਾਂ, ਇਹੀ ਠੀਕ ਰਹੇਗਾ। ਉਹਨਾਂ ਨੂੰ ਜ਼ਬਰਦਸਤੀ ਹੀ ਲਿਆਉਣਾ ਪੈਣਾ, ਐਵੇਂ ਨਹੀਂ ਮੰਨਣਾ ਪਾਪਾ ਜੀ ਨੇ। ਚੱਲ ਦੇਖਾਂਗੇ ਕੀ ਕਹਿੰਦੇ ਹਨ ਫੋਨ ਤੇ ਉਹ, ਬਾਕੀ ਆ ਕੇ ਗੱਲ ਕਰਾਂਗੇ। ਮੈਂ ਹੁਣ ਦਫ਼ਤਰ ਲਈ ਤਿਆਰ ਹੋ ਜਾਵਾਂ, ਤੂੰ ਮੇਰਾ ਟਿਫਨ ਤਿਆਰ ਕਰ ਦੇਵੀਂ। ਆ ਸਲਾਦ ਵਾਲਾ ਡੱਬਾ ਅਲੱਗ ਰੱਖ ਦੇਵੀਂ ਮੇਰੇ ਲਈ, ਉਸਨੇ ਤਕਦੀਰ ਨੂੰ ਸਮਝਾਇਆ ਤੇ ਤਿਆਰ ਹੋਣ ਲੱਗੀ। ਤਿਆਰ ਹੋ ਕੇ ਉਹ ਦਫ਼ਤਰ ਚਲੀ ਗਈ। ਤਕਦੀਰ ਇੱਧਰ ਉੱਧਰ ਵਿਖਰਿਆ ਸਮਾਨ ਸੰਭਾਲਣ ਲੱਗੀ। ਇੰਨੇ ਨੂੰ ਸਫਾਈ ਕਰਨ ਵਾਲੀ ਵੀ ਆ ਗਈ। ਇੱਕ ਪਾਸੇ ਉਹ ਸਫਾਈ ਕਰਨ ਲੱਗੀ ਤੇ ਨਾਲ ਹੀ ਦੂਜੇ ਪਾਸੇ ਉਸਨੇ ਕੱਪੜੇ ਧੋਣ ਵਾਲੀ ਮਸ਼ੀਨ ਲਗਾ ਦਿੱਤੀ। ਤਕਦੀਰ ਨੇ ਦੋਵੇਂ ਬੱਚਿਆਂ ਨੂੰ ਅਲੱਗ-ਅਲੱਗ ਕਮਰਿਆਂ 'ਚ ਬਿਠਾਇਆ, ਕਿਉਂਕਿ ਸਕੂਲ ਬੰਦ ਹੋਣ ਕਾਰਨ ਆਨਲਾਈਨ ਕਲਾਸਾਂ ਚੱਲ ਰਹੀਆਂ ਸਨ। ਉਹ ਦੋਵਾਂ ਬੱਚਿਆਂ ਦਾ ਵੀ ਧਿਆਨ ਰੱਖਦੀ ਸੀ, ਕਿਉਂਕਿ ਦੀਪੀ ਦਾ ਬੇਟਾ ਵੰਸ਼ ਕਲਾਸ ਲਗਾਉਣ ਦੇ ਬਹਾਨੇ ਮੋਬਾਈਲ ਤੇ ਗੇਮ ਖੇਡਣ ਲੱਗ ਜਾਂਦਾ ਸੀ ਜਾਂ ਬੱਚਿਆਂ ਨਾਲ ਚੈਟਿੰਗ ਕਰਨ ਲੱਗ ਜਾਂਦਾ ਸੀ। ਉਹ ਕੁਝ ਨਾ ਕੁਝ ਖਾਣ ਪੀਣ ਨੂੰ ਦੇ ਦਿੰਦੀ, ਕਦੀ ਸਲਾਦ, ਕਦੀ ਜੂਸ, ਕਦੀ ਫਰੂਟਸ ਕੱਟ ਕੇ ਦੇ ਦਿੰਦੀ। ਬੱਚੇ ਵੀ ਸਾਰਾ ਦਿਨ ਘਰ ਬੈਠੇ ਉਕਤਾ ਜਾਂਦੇ। ਸ਼ਾਮ ਨੂੰ ਘਰ ਦੇ ਬਣੇ ਖੁੱਲ੍ਹੇ ਡੁੱਲੇ ਵਿਹੜੇ 'ਚ ਚਿੜੀ ਛਿੱਕਾ ਜਾਂ ਬੈਟ ਬਾਲ ਖੇਡਦੇ। ਸਵਾ ਗਿਆਰਾਂ ਵਜੇ ਤਕਦੀਰ ਨੇ ਦੀਪੀ ਨੂੰ ਫੋਨ ਕਰਕੇ ਯਾਦ ਕਰਵਾਇਆ ਕਿ ਨਾਨਾ ਜੀ ਨਾਲ ਗੱਲ ਕਰ ਲਿਓ। ਦੀਪੀ ਸੱਚੀ ਭੁੱਲ ਗਈ ਸੀ। ਉਸਨੇ ਆਪਣੀ ਹੱਥਲੀ ਫਾਈਲ ਦਾ ਕੰਮ ਨਿਬੇੜ ਕੇ ਗਰੇਵਾਲ ਸਾਹਿਬ ਨੂੰ ਫੋਨ ਲਗਾ ਲਿਆ। ਹੈਲੋ, ਸਤਿ ਸ਼੍ਰੀ ਅਕਾਲ ਪਾਪਾ ਜੀ, ਕੀ ਹਾਲ ਆ ਤੁਹਾਡਾ? ਗਰੇਵਾਲ ਸਾਹਿਬ: ਠੀਕ ਆ ਪੁੱਤ, ਤੂੰ ਦੱਸ ਕਿਵੇਂ ਨੇ ਬੱਚੇ? ਦੀਪੀ: ਠੀਕ ਨੇ ਬੱਚੇ ਵੀ, ਤੁਸੀਂ ਦੱਸੋ ਮੰਮੀ ਜੀ ਠੀਕ ਨੇ? ਕੀ ਕਰਦੇ ਨੇ? ਗਰੇਵਾਲ ਸਾਹਿਬ: ਕੁਛ ਨਹੀਂ ਪੁੱਤ, ਸਬਜ਼ੀ ਕੱਟਦੇ ਸੀ ਦੋਵੇਂ ਜਣੇ। ਮੈਂ ਮਟਰ ਛਿੱਲ ਰਿਹਾ ਸੀ, ਤੇਰੀ ਮੰਮੀ ਪਿਆਜ਼ ਕੱਟ ਰਹੀ ਆ ਤੜਕੇ ਲਈ। ਉਹਨਾਂ ਨਿਰਸੰਕੋਚ ਦੱਸ ਦਿੱਤਾ। ਦੀਪੀ: ਕਿਉਂ, ਕੰਮ ਵਾਲੀ ਨਹੀਂ ਆਈ? ਦੀਪੀ ਨੇ ਪਤਾ ਹੋਣ ਦੇ ਬਾਵਜੂਦ ਵੀ ਅਣਜਾਣ ਬਣਦਿਆਂ ਪੁੱਛਿਆ। ਗਰੇਵਾਲ ਸਾਹਿਬ: ਨਹੀਂ ਪੁੱਤ, ਉਸ ਨੂੰ ਹਟਾ ਦਿੱਤਾ ਆ ਜਿਹੜੀ ਬਿਮਾਰੀਆਂ ਇਸ ਦੇ ਕਰਕੇ। ਉਸਦੇ ਵੀ ਜਵਾਕ ਨੇ ਤੇ ਉਹ ਕਈ ਘਰਾਂ 'ਚ ਕੰਮ ਕਰਦੇ ਆ। ਤੇਰੀ ਮਾਂ ਤੇ ਮੈਂ ਸੋਚਿਆ ਅਸੀਂ ਆਪ ਹੀ ਬਣਾ ਲਿਆ ਕਰਾਂਗੇ ਮਿਲ ਕੇ, ਦੋ ਦੋ ਰੋਟੀਆਂ ਤੇ ਨਾਲੇ ਟਾਈਮ ਪਾਸ ਹੋ ਜਾਇਆ ਕਰੂ। ਦੀਪੀ: ਨਹੀਂ ਨਹੀਂ ਪਾਪਾ ਜੀ, ਬਿਲਕੁਲ ਨਹੀਂ। ਤੁਸੀਂ ਆਪਣਾ ਬੈਗ ਪੈਕ ਕਰੋ, ਨਾਲੇ ਮੰਮੀ ਜੀ ਦੀਆਂ ਦਵਾਈਆਂ ਵੀ, ਮੈਂ ਆ ਰਹੀ ਹਾਂ ਤੁਹਾਨੂੰ ਲੈਣ ਸ਼ਾਮ ਤੱਕ। ਗਰੇਵਾਲ ਸਾਹਿਬ: ਨਾ ਨਾ ਪੁੱਤ, ਧੀਆਂ ਦੇ ਘਰ ਜਾ ਕੇ ਮਾਪੇ ਨਹੀਂ ਰਹਿੰਦੇ, ਚੰਗਾ ਨਹੀਂ ਲੱਗਦਾ। ਪੁੱਤ ਅਸੀਂ ਠੀਕ ਹਾਂ ਇੱਥੇ ਹੀ। ਦੀਪੀ: ਮੈਂ ਕੁਛ ਨਹੀਂ ਸੁਣਨਾ, ਤੁਸੀਂ ਬਸ ਤਿਆਰ ਰਹੋ ਤੇ ਮੈਂ ਸ਼ਾਮ ਨੂੰ ਆ ਰਹੀ ਹਾਂ। ਗਰੇਵਾਲ ਸਾਹਿਬ: ਆ ਲੈ ਆਪਣੀ ਮਾਂ ਨਾਲ ਕਰ ਲੈ ਗੱਲ, ਮੇਰੀ ਤਾਂ ਤੂੰ ਮੰਨਣੀ ਨਹੀਂ। ਦੀਪੀ: ਨਹੀਂ ਪਾਪਾ ਜੀ, ਤੁਸੀਂ ਤਿਆਰੀ ਕਰੋ ਬਸ, ਮੈਂ ਬਾਕੀ ਗੱਲ ਆ ਕੇ ਕਰਦੀ ਹਾਂ ਆਪਣੀ ਮਾਂ ਨਾਲ ਵੀ।
ਦੀਪੀ ਨੇ ਬਿਨਾਂ ਕੋਈ ਜਵਾਬ ਸੁਣੇ ਫੋਨ ਬੰਦ ਕਰ ਦਿੱਤਾ। ਕੀ ਕਹਿੰਦੀ ਸੀ ਤੁਹਾਡੀ ਧੀ? ਮੇਰੇ ਨਾਲ ਗੱਲ ਨਹੀਂ ਕੀਤੀ ਅੱਜ ਉਸਨੇ? ਕੁਲਜੀਤ ਕੌਰ ਨੇ ਪੁੱਛਿਆ। ਕੀ ਕਹਿਣਾ ਸੀ, ਕਹਿੰਦੀ ਸੀ ਤੁਸੀਂ ਦੋਵੇਂ ਮੇਰੇ ਕੋਲ ਆ ਜਾਓ। ਮੇਰੇ ਮਨਾ ਕਰਨ ਦੇ ਬਾਵਜੂਦ ਵੀ ਕਹਿੰਦੀ ਆਪਣੇ ਕੱਪੜੇ ਪੈਕ ਕਰੋ, ਮੈਂ ਸ਼ਾਮ ਨੂੰ ਆਪ ਆ ਰਹੀ ਹਾਂ ਲੈਣ। ਮੈਂ ਉਹਨੂੰ ਉਹਦੇ ਨਾਲ ਜਾਣ ਲਈ ਮਨਾ ਕਰ ਦਿੱਤਾ ਸੀ, ਪਰ ਹੈ ਤਾਂ ਉਹ ਵੀ ਜਿੱਦੀ, ਜਦ ਤੱਕ ਆਪਾਂ ਨਾਲ ਨਹੀਂ ਜਾਂਦੇ ਕਹਿੰਦੀ ਮੈਂ ਵੀ ਇੱਥੇ ਹੀ ਰਹਿਣਾ। ਗਰੇਵਾਲ ਸਾਹਿਬ ਨੇ ਕੁਲਜੀਤ ਨੂੰ ਦੱਸਿਆ। ਹਾਂਜੀ ਹਾਂਜੀ, ਉਹ ਤਾਂ ਬਹੁਤ ਜਿੱਦੀ ਆ, ਉਸਨੇ ਨਾਲ ਲੈ ਹੀ ਜਾਣਾ ਆਪਣੇ। ਤੁਸੀਂ ਉਹ ਉੱਪਰੋਂ ਵੱਡਾ ਸੂਟਕੇਸ ਉਤਾਰ ਦਿਓ, ਮੈਂ ਥੋੜੀ ਬਹੁਤ ਪੈਕਿੰਗ ਕਰ ਲਵਾਂਗੀ। ਅੱਛਾ, ਹੁਣ ਆਈ ਮੈਨੂੰ ਸਮਝ, ਕਿਤੇ ਇਹ ਤੁਸੀਂ ਹੀ ਦੋਵਾਂ ਮਾਵਾਂ ਧੀਆਂ ਨੇ ਮਿਲੀ ਭੁਗਤ ਤਾਂ ਨਹੀਂ ਕੀਤੀ? ਉਹਨਾਂ ਕੋਲ ਬੈਠੀ ਆਪਣੀ ਘਰਵਾਲੀ ਵੱਲ ਦੇਖਦਿਆਂ ਕਿਹਾ। ਨਹੀਂ ਨਹੀਂ ਸਰਦਾਰ ਜੀ, ਦੱਸੋ ਮੈਂ ਭਲਾ ਕਮਲੀ ਆਂ ਜੋ ਧੀ ਦੇ ਬਾਰ 'ਚ ਜਾ ਕੇ ਬੈਠੂੰਗੀ। ਚਲ ਕੋਈ ਗੱਲ ਨਹੀਂ, ਆ ਜਾਣ ਦੇ ਤੇਰੀ ਲਾਡਲੀ ਨੂੰ, ਫਿਰ ਕਰਦੇ ਹਾਂ ਬਹਿ ਕੇ ਗੱਲ। ਐਨਾ ਆਖ ਉਹਨਾਂ ਨੇ ਦਵਾਈਆਂ ਵਾਲੇ ਡੱਬੇ ਵਿੱਚੋਂ ਦਵਾਈ ਕੱਢ ਕੇ ਕੁਲਜੀਤ ਨੂੰ ਫੜਾਈ ਤੇ ਕਿਹਾ, ਆ ਫੜ ਦਵਾਈ ਖਾ ਲਾ ਪਹਿਲਾਂ, ਕਿਤੇ ਧੀ ਦੇ ਆਉਣ ਦੇ ਬਾਅਦ 'ਚ ਭੁੱਲ ਹੀ ਨਾ ਜਾਈਂ। ਉਹਨਾਂ ਜੀਤਾਂ ਦੇ ਹੱਥ ਤੇ ਦਵਾਈ ਧਰੀ ਤੇ ਪਾਣੀ ਦਾ ਗਲਾਸ ਫੜਾ ਦਿੱਤਾ। ਤੁਸੀਂ ਐਵੇਂ ਨਾ ਬਹੁਤੀ ਖੇਚਲ ਕਰਿਆ ਕਰੋ ਜੀ, ਐਨਾ ਕੁ ਤਾਂ ਮੈਂ ਆਪ ਕਰਨ ਜੋਗੀ ਹੈਗੀ ਆ। ਲੈ ਦੱਸ, ਇਹਦੇ 'ਚ ਕਾਹਦੀ ਖੇਚਲ ਆ, ਤੇਰੇ ਗੋਡੇ ਦੁਖਦੇ ਨੇ ਤਾਂ ਮੈਂ ਫਟਾਫਟ ਜਾ ਕੇ ਲਿਆ ਦਿੰਨਾ। ਵੈਸੇ ਸਾਰੀ ਉਮਰ ਹੋ ਗਈ ਤੈਨੂੰ ਮੇਰੀ ਸੇਵਾ ਕਰਦਿਆਂ, ਹੁਣ ਮੇਰਾ ਵੀ ਫਰਜ਼ ਬਣਦਾ ਜਿੰਨੇ ਜੋਗਾ ਹਾਂ ਤੇਰੀ ਵੀ ਸੇਵਾ ਕਰਾਂ। ਉਹਨਾਂ ਆਪਣੀ ਪਤਨੀ ਵੱਲ ਅਪਣੱਤ ਨਾਲ ਦੇਖਿਆ ਤੇ ਉਸਦੇ ਮੋਢੇ ਤੇ ਹੱਥ ਧਰਿਆ। ਸੱਚਮੁੱਚ ਹੀ ਦੋਵਾਂ 'ਚ ਆਪਸੀ ਪਿਆਰ ਤੇ ਸਾਂਝ ਦੀ ਭਰਮਾਰ ਸੀ। ਅੱਖਾਂ ਨਾਲ ਹੀ ਇੱਕ ਦੂਜੇ ਦੀ ਗੱਲ ਸਮਝਦੇ ਸਨ। ਸਾਰੀ ਉਮਰ ਅਫਸਰੀ ਕੀਤੀ, ਬਥੇਰੇ ਨੌਕਰਾਂ ਚਾਕਰਾਂ ਨੇ ਸੇਵਾ ਕੀਤੀ, ਸਾਥ ਦਿੱਤਾ, ਪਰ ਆਹ ਕਰੋਨਾ ਦੀ ਬਿਮਾਰੀ ਨੇ ਤਾਂ ਆਪਣੇ ਵੀ ਦੂਰ ਕਰਤੀ ਸੀ ਤੇ ਗਰੇਵਾਲ ਸਾਹਿਬ ਨੇ ਦੋਵਾਂ ਨੌਕਰਾਂ ਨੂੰ ਹਟਾ ਦਿੱਤਾ ਤੇ ਆਪਣਾ ਕੰਮ ਆਪ ਕਰਨ ਦੀ ਸੋਚੀ, ਜਦਕਿ ਹੁਣ ਦੋਵਾਂ ਦੀ ਉਮਰ ਅੱਸੀਆਂ ਨੂੰ ਪਾਰ ਚੁੱਕੀ ਸੀ। ਇਸ ਉਮਰੇ ਉਹਨਾਂ ਲਈ ਕੰਮਕਾਰ ਕਰਨਾ ਮੁਸ਼ਕਿਲ ਸੀ, ਤਾਂ ਹੀ ਦੀਪੀ ਨੇ ਆਪਣੇ ਕੋਲ ਲਿਜਾਣ ਦੀ ਸੋਚੀ। ਅਗਲੇ ਦਿਨ ਸ਼ਨੀਵਾਰ ਨੂੰ ਦੀਪੀ ਨੂੰ ਦਫ਼ਤਰੋਂ ਛੁੱਟੀ ਸੀ, ਪਰ ਬੱਚਿਆਂ ਦੀ ਪੇਰੈਂਟਸ ਟੀਚਰ ਮੀਟਿੰਗ ਸੀ। ਇਸੇ ਬਹਾਨੇ ਨਾਲ ਉਹ ਤੇ ਤਕਦੀਰ ਵੀ ਜਲਦੀ ਉੱਠ ਗਈਆਂ। ਬੱਚਿਆਂ ਨੂੰ ਨਾਲ ਲੈ ਕੇ ਉਹ ਮੀਟਿੰਗ 'ਚ ਚਲੀ ਗਈ ਤੇ ਤਕਦੀਰ ਨੇ ਘਰ ਸੰਭਿਆ ਤੇ ਕੰਮ ਵਾਲੀ ਨੂੰ ਜਲਦੀ ਬੁਲਾ ਕੇ ਸਫਾਈਆਂ ਵੀ ਕਰਵਾ ਦਿੱਤੀਆਂ। ਘੰਟੇ ਡੇਢ ਘੰਟੇ ਬਾਅਦ ਦੀਪੀ ਵੀ ਆ ਗਈ। ਉਸਨੇ ਬੱਚਿਆਂ ਨੂੰ ਟਿਊਸ਼ਨ ਭੇਜਿਆ ਤੇ ਆਪ ਤਕਦੀਰ ਨੂੰ ਨਾਲ ਲੈ ਕੇ ਆਪਣੇ ਮੰਮੀ ਪਾਪਾ ਕੋਲ ਜਾ ਪਹੁੰਚ ਗਈ। ਉਹਨਾਂ ਨੂੰ ਵੀ ਉਡੀਕ ਸੀ ਦੀਪੀ ਦੇ ਆਉਣ ਦੀ। ਗਰੇਵਾਲ ਸਾਹਿਬ ਫਟਾਫਟ ਦੋ ਗਲਾਸਾਂ ਵਿੱਚ ਕੋਲਡ ਡਰਿੰਕ ਪਾ ਲਿਆਏ। ਮੈਂ ਲੈ ਆਉਣਾ ਸੀ ਪਾਪਾ ਜੀ ਆਪ ਹੀ, ਤੁਸੀਂ ਵੀ ਨਾ ਟਿਕ ਕੇ ਨਹੀਂ ਬੈਠ ਸਕਦੇ। ਹੁਣ ਬੈਠੋ ਇੱਥੇ, ਮੈਂ ਗੱਲ ਕਰਨੀ ਹੈ ਤੁਹਾਡੇ ਨਾਲ। ਮੈਂ ਚਾਹ ਬਣਾ ਦਿੰਨਾ ਆ ਪਹਿਲਾਂ, ਕਿਉਂਕਿ ਚਾਹ ਹਮੇਸ਼ਾ ਉਹ ਆਪ ਹੀ ਬਣਾਉਂਦੇ ਸਨ। ਉਹ ਉੱਠਣ ਲੱਗੇ। ਨਹੀਂ ਨਹੀਂ ਨਾਨਾ ਜੀ, ਤੁਸੀਂ ਬੈਠੋ, ਮੈਂ ਬਣਾਉਣੀ ਆ ਚਾਹ।
ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।